ਅੱਜ ਤੋਂ ਸੱਤਰ, ਅੱਸੀ, ਸੌ ਸਾਲ ਪਹਿਲਾਂ ਸਾਡੇ ਸਮਾਜ ਦਾ ਕੀ ਵਰਤਾਰਾ ਸੀ? ਉੱਥੇ ਸਿਰਫ ਬੰਦੇ ਦੀਆਂ ਦੋ ਪਰਖਾਂ ਕੀਤੀਆਂ ਜਾਂਦੀਆਂ ਸੀਆਂ, ਇਹ ਬੰਦਾ ਪੁੰਨੀ ਹੈ, ਇਹ ਬੰਦਾ ਪਾਪੀ ਹੈ। ਇਹ ਚੰਗੇ ਕਰਮ ਕਰਦਾ, ਇਸ ਕਰਕੇ ਇਹਦੇ ਨਾਲ ਅਸੀਂ ਰਿਸ਼ਤਾ ਰੱਖਣਾ ਹੈ। ਇਹ ਬੁਰੇ ਕੰਮ ਕਰਦਾ, ਅਸੀਂ ਇਸ ਕਰਕੇ ਇਹਦੇ ਨਾਲ ਰਿਸ਼ਤਾ ਨਹੀਂ ਰੱਖਣਾ। ਇਹ ਪੈਰਾਮੀਟਰ ਸੀ ਸਾਡੇ ਸਮਾਜ ਦੇ। ਪਰ ਅੱਜ ਸਾਡੇ ਸਮਾਜ ਦੇ ਪੈਰਾਮੀਟਰ ਉਲਟ ਨੇ। ਨਾ ਸਾਨੂੰ ਤੁਹਾਡੇ ਪੁੰਨ ਨਾਲ ਕੋਈ ਮਤਲਬ ਹੈ, ਨਾ ਸਾਨੂੰ ਤੁਹਾਡੇ ਪਾਪ ਨਾਲ ਕੋਈ ਮਤਲਬ ਹੈ। ਹੁਣ ਸਮਾਜ ਜੱਜ ਕਰਦਾ ਦੋ ਚੀਜ਼ਾਂ ਦੇ ਹਿਸਾਬ ਨਾਲ, ਇਹ ਅਮੀਰ ਹੈ, ਇਹ ਗਰੀਬ ਹੈ। ਗਰੀਬ ਹੈ, ਚਾਹੇ ਸਾਡਾ ਸਕਾ ਰਿਸ਼ਤੇਦਾਰ ਹੈ, ਅਸੀਂ ਇਹਦੇ ਨਾਲ ਨਹੀਂ ਰੱਖਣੀ। ਇਹ ਅਮੀਰ ਹੈ, ਚਾਹੇ ਸਾਨੂੰ ਇਹ ਸਾਨੂੰ ਵਿਸ਼ ਵੀ ਨਹੀਂ ਕਰਦਾ, ਸਾਨੂੰ ਵਿਸ਼ ਦਾ ਰਿਪਲਾਈ ਵੀ ਨਹੀਂ ਕਰਦਾ, ਪਰ ਅਸੀਂ ਇਹਦੇ ਨਾਲ ਦੋਸਤੀ ਰੱਖਣੀ ਹੈ ਕਿਉਂਕਿ ਇਹ ਅਮੀਰ ਹੈ। ਅਮੀਰ ਕੋਈ ਕਿਵੇਂ ਬਣਿਆ, ਕੋਈ ਮੈਟਰ ਨਹੀਂ ਕਰਦਾ। ਕਿਸੇ ਨੇ ਕਰਪਸ਼ਨ ਕਰਕੇ ਹਜ਼ਾਰਾਂ ਕਰੋੜ ਰੁਪਇਆ ਕਮਾ ਲਿਆ, ਅਸੀਂ ਕਵਾਂਗੇ ਜੀ ਬੜਾ ਅਮੀਰ ਹੈ। ਕਦੀ ਨਹੀਂ ਕਵਾਂਗੇ ਭ੍ਰਸ਼ਟ ਹੈ ਇਹ, ਅਸੀਂ ਕਵਾਂਗੇ ਅਮੀਰ ਹੈ। ਅਮੀਰ ਸਿਰਫ ਵਪਾਰੀ ਹੋ ਸਕਦਾ ਹੈ, ਜੱਦੀ ਦੇ ਧਨਾਢ ਹੋ ਸਕਦੇ ਨੇ, ਨੌਕਰੀਆਂ ਕਰਕੇ ਜਿਹੜੇ ਅਮੀਰ ਬਣੇ ਨੇ ਉਹ ਅਮੀਰ ਨਹੀਂ ਹੋ ਸਕਦੇ, ਉਹ ਭ੍ਰਸ਼ਟ ਜ਼ਰੂਰ ਹੋ ਸਕਦੇ ਨੇ। ਤਨਖਾਹਾਂ ਦੇ ਸਿਰ ਤੇ ਚੰਡੀਗੜ੍ਹ ਦੇ ਵਿੱਚ ਕੋਠੀਆਂ ਕੋਈ ਨਹੀਂ ਬਣਾ ਸਕਦਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸਿਰਫ ਇਹ ਦੇਖਦੇ ਹਾਂ ਕਿਸੇ ਕੋਲ ਪੈਸਾ ਹੈ, ਕਿਵੇਂ ਆਇਆ ਕੋਈ ਮੈਟਰ ਨਹੀਂ ਕਰਦਾ। ਜੇ ਬੱਚਿਓ ਅਸੀਂ ਪੈਸੇ ਦੇ ਹਿਸਾਬ ਨਾਲ ਹੀ ਸਾਡਾ ਸਮਾਜ ਚੱਲ ਰਿਹਾ ਅੱਜ, ਅੱਜ ਅਸੀਂ ਸੋਚਦੇ ਹਾਂ ਵੀ ਪੈਸੇ ਵਾਲਾ ਹੀ ਚੰਗਾ ਹੁੰਦਾ ਹੈ ਜਾਂ ਆਪਣੇ ਲੈਵਲ ਦੇ ਬੰਦਿਆਂ ਨਾਲ ਹੀ ਮਿਲਣਾ ਚਾਹੀਦਾ ਸਾਨੂੰ, ਤਾਂ ਫਿਰ ਮੈਨੂੰ ਇਹ ਲੱਗਦਾ ਸਾਡੇ ਇਤਿਹਾਸ ਦੇ ਵਿੱਚ ਜਿਹੜੀਆਂ ਗਾਥਾਵਾਂ ਨੇ, ਜਿਹੜੀਆਂ ਕਹਾਣੀਆਂ ਨੇ, ਚਾਹੇ ਉਹ ਕ੍ਰਿਸ਼ਨ ਜੀ ਤੇ ਸੁਦਾਮੇ ਦੀ ਦੋਸਤੀ ਹੈ, ਫਿਰ ਕ੍ਰਿਸ਼ਨ ਜੀ ਨੂੰ ਕੀ ਲੋੜ ਪਈ ਸੀ ਸੁਦਾਮੇ ਵਰਗੇ ਗਰੀਬ ਨਾਲ ਦੋਸਤੀ ਰੱਖਣ ਦੀ, ਉਹਨੂੰ ਜਾ ਕੇ ਆਪਣਾ ਡੰਡੌਤ ਕਰਕੇ ਅੰਦਰ ਲੈ ਕੇ ਆਉਣ ਦੀ? ਕਿਉਂਕਿ ਉਹਨੂੰ ਪਤਾ ਸੀ ਇਹ ਗਰੀਬ ਜਿਹੜਾ ਧਨ ਤੋਂ ਬਿਨਾਂ ਹੈ, ਧਨਹੀਨ ਹੈ, ਪਰ ਇਨਸਾਨ ਬਹੁਤ ਅੱਛਾ ਹੈ। ਅਗਰ ਕ੍ਰਿਸ਼ਨ ਭਗਵਾਨ ਦੁਰਯੋਧਨ ਦੇ ਰਾਜ ਭਵਨ ਦੇ ਪਕਵਾਨ ਛੱਡ ਕੇ ਵਿਦੁਰ ਜੀ ਕੋਲ ਜਾ ਕੇ ਸਾਗ ਖਾਂਦੇ ਨੇ, ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਬੰਦਾ ਗਿਆਨੀ ਬਹੁਤ ਹੈ। ਮੈਂ ਦੁਰਯੋਧਨ ਦੇ ਪਕਵਾਨ ਨਹੀਂ ਖਾਣੇ ਜੋ ਕਰਪਟ ਹੈ, ਮੈਨੇ ਵਿਦੁਰ ਕੋਲ ਜਾਣਾ ਹੈ ਜੋ ਗਿਆਨ ਦਾ ਭੰਡਾਰ ਹੈ। ਜੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਨੇ ਮਲਿਕ ਭਾਗੋ ਦੇ ਪੂੜੇ ਛੱਡਤੇ ਸੀਗੇ, ਪਰ ਉਹਨਾਂ ਨੇ ਭਾਈ ਲਾਲੋ ਦੀ ਸੁੱਕੀ ਰੋਟੀ ਖਾਧੀ ਸੀ, ਕਿਉਂਕਿ ਉਹਨਾਂ ਨੂੰ ਉਹਦੇ ਪੂੜਿਆਂ ਦੇ ਵਿੱਚ ਕਿਸੇ ਦਾ ਖੂਨ ਨਜ਼ਰ ਆਉਂਦਾ ਸੀਗਾ। ਉਹਨਾਂ ਨੂੰ ਕੀ ਲੱਗਿਆ ਕਿ ਇਹ ਜਿਹੜੇ ਬੰਦੇ ਨੇ ਭਾਈ ਲਾਲੋ ਵਰਗੇ, ਇਹ ਮਿਹਨਤੀ ਨੇ, ਇਹ ਸੱਚੇ ਸੁੱਚੇ ਲੋਕ ਨੇ। ਇਹ ਪੁਰਾਤਨ ਗੱਲਾਂ ਸੀਗੀਆਂ, ਪਰ ਅੱਜ ਦਾ ਜਿਹੜਾ ਸਾਡਾ ਸਮਾਜ ਹੈ, ਸਾਡਾ ਸਮਾਜ ਪੈਸੇ ਨਾਲ ਤੁਹਾਨੂੰ ਜੱਜ ਕਰਦਾ। ਔਰ ਜੇ ਬੱਚਿਓ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੀ ਨਹੀਂ ਹੋਣਾ ਤਾਂ ਪੈਸਾ ਕਿੱਥੋਂ ਆਏਗਾ? ਬਿਨਾਂ ਕੰਮ ਤੋਂ, ਬਿਨਾਂ ਮਿਹਨਤ ਤੋਂ ਪੈਸਾ ਆ ਸਕਦਾ ਹੈ?